ਹੁਣ ਅੱਜ ਕੱਲ ਨਵਾਂ ਕੰਮ ਚੱਲ ਪਿਆ ਦੁਪਹਿਰਿਆਂ ਦਾ ਸਿੱਖ ਨੇ ਤੇ ਬਾਣੀ ਹਰ ਵਕਤ ਪੜ੍ਹਨੀ ਸੀ ਚਾਰ ਪੈਰੇ ਥੋੜਾ ਪੜ੍ਹਨੇ ਸੀ ਆਠ ਪੈਰੇ ਰੱਦ ਹੀ ਸੀ ਹੁਣ ਬਾਣੀਆਂ ਦੀ ਅੱਠੇ ਪੈਰ ਰੱਦਣਾ ਉਹ ਕਹਿੰਦੇ ਚਾਰ ਪੈਰ ਰੱਦਣਾ ਤੇ ਫਿਰ ਉੱਥੇ ਬਣਾਇਆ ਕਿ ਜਾ ਰਿਹਾ ਜੀ ਸਾਡੇ ਸਿਰ ਤੇ ਕਰਜ਼ਾ ਵੜਾ ਸੀ ਬਾਬਾ ਦੀਪ ਸਿੰਘ ਨੇ ਸਾਡਾ ਹੁਣ ਕਰਜ਼ਾ ਤੁਸੀਂ ਪੁੱਠੇ ਕੰਮਾਂ ਨਹੀਂ ਲਿਆ ਹੋਏ ਤੇ ਬਾਬਾ ਦੀਪ ਸਿੰਘ ਨੇ ਥੋੜਾ ਜਿਮੇਵਾਰੀ ਚੁੱਕੂਆ ਕਰਜ਼ਾ ਲਿਆ گاਵਾਂ ਵਾਲੀ ਤੇ ਤੁਸੀਂ ਕੋਠੀ ਪਾ ਲਈ ਹੁਣ ਤੁਸੀਂ ਬਾਬਾ ਦੀਪ ਸਿੰਘ ਦੇ ਗਾੜੀ ਅਰਦਾਸਾਂ ਕਰਜੇ ਹੁਣ ਸਿੱਖੀ ਵਿਚਾਰਤਾਰਾ ਕੁਝ ਹੋਰ ਸੀ ਅਸੀਂ ਲਿਆ ਕੇ ਤੇ ਹੋਰ ਜਗ੍ਹਾ ਤੇ ਫਿਰ ਜੀ ਇੱਥੇ ਜੋਦ ਜਗਦੀ ਆ ਜਿਹਦੇ ਢਿੱਡ ਤੇ ਪੀੜ ਹੁੰਦੀ ਆ ਉਹ ਜੋਦ ਦਾ ਕਿਉ ਲਾਓ ਤੇ ਜਿਹੜੇ ਦੱਸਦੇ ਆ ਨਾ ਉਹਨਾਂ ਦੇ ਆਪਣੇ ਵੱਡ ਵੱਡੇ ਹਸਪੀਟਲ ਆ ਜਦੋਂ ਤੁਹਾਡੇ ਤੇ ਪੀੜ ਹੁੰਦੀ ਆ ਪੇਟ ਦੇ ਵਿੱਚ ਉਦੋਂ ਤੁਸੀਂ ਜੋਦ ਦਾ ਕਿਉ ਨਹੀਂ ਲਾਉਂਦੇ ਉਦੋਂ ਹਸਪੀਟਲਾਂ ਚ ਕਿਉਂ ਜਾਂਦੇ ਹੋ ਜੀ ਪਰ ਪੁੱਛੂ ਕਿਹੜਾ ਭਾਈ ਗੁਰੂ ਕੇ ਪਿਆਰੇ ਪੁੱਛੂ ਕਿਹੜਾ ਇੱਕ ਆ ਕੈਨੇਡਾ ਬੈਠੀ ਬੀਬੀ ਉਹ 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 ਚਪਹਿਰਿਆਂ ਦੀ ਵੈਸਟਰ ਆ ਪਤਾ ਕਿਦਾਂ ਕਹਿੰਦੀ ਆ ਸੁੱਕੀ ਰਸਤ ਲੈ ਕੇ ਆਇਓ ਉਹਨੂੰ ਪਤਾ ਜੇ ਗਿੱਲੀ ਰਸਤ ਹੋ ਗਈ ਤੇ ਫਿਰ ਉਸ ਦਿਨ ਖਰਾਬ ਹੋਣੀ ਸੁੱਕੀ ਹੋ ਗਈ ਤੇ 4 ਦਿਨ ਲੰਘ ਜੂਗੀ ਆਟਾ ਨਹੀਂ ਖਰਾਬ ਹੋਣਾ ਚੌਲ ਨਹੀਂ ਖਰਾਬ ਹੋਣਾ ਜੋ ਜੋ ਸਮਗਰੀ ਚਾਹੀਦੀ ਹੋਈ ਆ ਐਦਾਂ ਲਾ ਕੇ ਸੁੱਚਾ ਚਾਦਰ ਰੱਖਣੀ ਆ ਉਹਦੇ ਤੇ ਲਾ ਕੇ ਜੋਤ ਜਗਾਉਣੀ ਆ ਲਾ ਕੇ ਬਾਬਾ ਜੀ ਦੀ ਮੈਂ ਕਹਦੀ ਕਿ ਸੋ ਇਹ ਸੱਚੀ ਬਾਬਾ ਦੀਪ ਸਿੰਘ ਆ ਜੇ ਨਾ ਉਹਨੇ ਖੰਡਾ ਖੜਕਾਉਣਾ ਇਹੋ ਜਿਹਾ ਵੀ ਕਮਲਿਓ ਮੈਂ ਤਾਂ ਗੁਰੂ ਰਾਮਦਾਸ ਜੀ ਦੇ ਦਰ ਦੀ ਸਤਕਾਰ ਲਈ ਆਪਣਾ ਸੀਸ ਲੇ ਕੇ ਲਾਤਾ ਤੂੰ ਕਮਲਿਓ ਮੈਨੂੰ ਗੁਰੂ ਰਾਮਦਾਸ ਨਾਲੋਂ ਵੱਡਾ ਬਣਾ ਕੇ ਪੇਸ਼ ਕਰ ਰਿਹਾ ਹੋ ਮੈਂ ਤਾਂ ਗੁਰੂ ਰਾਮਦਾਸ ਜੀ ਦੀ ਸ਼ਖਸੀਅਤ ਵਾਸਤੇ ਉਹਨਾਂ ਦੇ ਸਤਕਾਰ ਵਾਸਤੇ ਆਪਣਾ ਬਕੁਰਬਾਨ ਕਰ ਦਿੱਤਾ ਤੁਸੀਂ ਮੈਨੂੰ ਇੱਕ ਵੱਖਰੀ ਥਿਰ ਬਣਾ ਕੇ ਪੇਸ਼ ਕਰ ਦਿੱਤੇ ਹੋ ਮੈਨੂੰ ਤੁਸੀਂ ਗੁਰੂਆਂ ਦੇ ਬਰਾਬਰ ਲਿਆ ਖੜਾ ਕਰ ਦਿੱਤਾ ਫਿਰ ਤੁਸੀਂ ਵੇਖੋ ਭਾਈ ਮਨੀ ਸਿੰਘ ਬੰਦ-ਬੰਦ ਕੱਟੇ ਗਏ ਸੀ ਭਾਈ ਤਾਰੂ ਸਿੰਘ ਦਾ ਖੋਪਰ ਲੱਥਾ ਸੀ ਭਾਈ ਮਤੀ ਦਾਸ ਨੂੰ ਆਰੇ ਨਾਲ ਚੀਰਿਆ ਗਿਆ ਸੀ ਦੱਸੋ ਕੋਈ ਉਹਨਾਂ ਦਾ ਨਾਮ ਲੈਣ ਨੂੰ ਤਿਆਰ ਹੈਗਾ ਅਸੀਂ ਸਿੱਖ ਵੰਡ ਲੈ ਜੀ ਫਿਰ ਕਿ ਜੇ ਸਾਡੇ ਬੱਚੇ ਸਿੱਖ ਨਹੀਂ ਬੰਦੇ ਅਸੀਂ ਤੇ ਹੱਥਾਂ ਨਾਲ ਦਿੱਤੀਆਂ ਗੰਡਾ ਮੂੰਹ ਨਾ ਖੋਲਣੀਆਂ ਪੈਣੀਆਂ ਸਾਨੂੰ